Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਾਤਾ ਦੁਰਗਾ ਦੇ ਹਵਨ ਦੀ ਵਿਧੀ ਦੱਸਾਂਗੇ, ਨਾਲ ਮਾਤਾ ਦਾ ਇੱਕ ਮੰਤਰ ਛੋਟਾ ਜਿਹਾ ਦਵਾਂਗੇ ਜਿਹਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਹਵਨ ਕਰ ਸਕਦੇ ਹੋ। ਵੈਸੇ ਤਾਂ ਇਹ ਨਰਾਤਿਆਂ ਦੇ ਵਿੱਚ ਹਵਨ ਤੁਸੀਂ ਕਰੋਗੇ ਤੇ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਘਰ ਦੇ ਵਿੱਚ ਕਲੇਸ਼ ਖਤਮ ਹੋਣਗੇ, ਮਾਤਾ ਦਾ ਪਹਿਰਾ ਹੋਏਗਾ। ਤੇ ਇਸ ਹਵਨ ਦੀ ਵਿਧੀ ਨੂੰ ਵੀ ਸੁਣ ਲੈਣਾ, ਪੂਰੀ ਹਵਨ ਦੀ ਵਿਧੀ ਦੱਸਾਂਗੇ ਕਿੱਦਾਂ ਕਿੱਦਾਂ ਹਵਨ ਤੁਸੀਂ ਕਰਨਾ ਤੇ ਉਸ ਤਰੀਕੇ ਨਾਲ ਤੁਸੀਂ ਹਵਨ ਕਰਕੇ ਘਰ ਦੇ ਵਿੱਚ ਸੁੱਖ ਸ਼ਾਂਤੀ ਲਿਆ ਸਕਦੇ ਹੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਮਾਤਾ ਦੇ ਹਵਨ ਦੀ ਵਿਧੀ ਦੀ, ਤੇ ਉਸ ਮੰਤਰ ਵੀ ਦਵਾਂਗੇ ਤੁਹਾਨੂੰ ਛੋਟਾ ਜਿਹਾ, ਜਿਹੜਾ ਕਿ ਬਹੁਤ ਪਾਵਰਫੁੱਲ ਆ ਔਰ ਕੋਈ ਵੀ ਇਹਨੂੰ ਕਰ ਸਕਦਾ ਘਰ ਦੇ ਵਿੱਚ। ਕੋਈ ਵੀ ਔਰਤ ਹੋਵੇ, ਬੰਦਾ ਹੋਵੇ, ਉਹ ਹਵਨ ਕਰ ਸਕਦਾ ਆ। ਕੋਈ ਜਿੱਦਾਂ ਔਰਤ ਆ ਜਿਨ੍ਹਾਂ ਨੂੰ ਮਹੀਨਾ ਦੀ ਪ੍ਰੋਬਲਮ ਹੁੰਦੀ ਹੈ, ਉਹ ਔਰਤ ਹਵਨ ਨਾ ਕਰੇ, ਅਦਰਵਾਈਜ਼ ਅੱਗੇ ਪਿੱਛੇ ਜਦੋਂ ਠੀਕ ਠਾਕ ਹੋਵੇ ਤੇ ਹਵਨ ਕਰ ਸਕਦੀ ਹੈ। ਨਰਾਤਿਆਂ ਦੇ ਵਿੱਚ ਇਹਦਾ ਹਵਨ ਕੀਤਾ ਹੋਵੇ ਤੇ ਮਾਂ ਦੁਰਗਾ ਦਾ ਘਰੇ ਪਹਿਰਾ ਲੱਗ ਜਾਂਦਾ, ਮਹਾਮਾਈ ਦਾ ਘਰੇ ਪਹਿਰਾ ਵਾਸ ਹੋ ਜਾਂਦਾ, ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਘਰ ਦੇ ਵਿੱਚੋਂ ਦਲਿੱਦਰਤਾ ਦੌੜ ਜਾਂਦੀ ਹੈ। ਬਾਕੀ ਹੋਰ ਘਰ ਦੀਆਂ ਕੋਈ ਇੱਲ ਬਲਾਵਾਂ ਵੀ ਹੋਣ ਘਰ ਦੇ ਵਿੱਚੋਂ ਤਾਂ ਉਹ ਵੀ ਨਿਕਲ ਜਾਂਦੀਆਂ ਆ। ਜਿੱਥੇ ਮਾਤਾ ਦਾ ਇਹ ਹਵਨ ਜਦੋਂ ਹੁੰਦਾ ਆ, ਹਵਨ ਬਹੁਤ ਪਾਵਰਫੁੱਲ ਆ, ਪਰ ਹਵਨ ਛੋਟਾ ਜਿਹਾ ਹੀ ਹੈ ਤੇ ਇਹਨੂੰ ਕੋਈ ਵੀ ਕਰ ਸਕਦੇ ਆ, ਕੋਈ ਐਸੀ ਗੱਲ ਨਹੀਂ। ਤੇ ਹਵਨ ਦੇ ਵਿੱਚ ਜਿਹੜੀ ਜਿਹੜੀ ਸਮੱਗਰੀ ਅਸੀਂ ਦੱਸਾਂਗੇ ਤੁਸੀਂ ਉਹੀ ਪਾਉਣੀ ਹੈ, ਉਸ ਤੋਂ ਇਲਾਵਾ ਆਪਣੀ ਮਰਜ਼ੀ ਦੇ ਨਾਲ ਤੁਸੀਂ ਕੋਈ ਹਵਨ ਦੇ ਵਿੱਚ ਸਮੱਗਰੀ ਨਹੀਂ ਪਾਉਣੀ, ਕਿਉਂ ਕਰਕੇ ਇਹ ਜਿਹੜੀ ਜਿਹੜਾ ਹਵਨ ਹੈ ਇਹ ਬਹੁਤ ਕਹਿ ਲਓ ਮਾਤਾ ਨੂੰ, ਇਹਦੇ ਵਿੱਚ ਮਾਤਾ ਨੂੰ ਪ੍ਰਸੰਨ ਵੀ ਕੀਤਾ ਜਾਂਦਾ। ਛੋਟਾ ਹਵਨ ਹੈ ਤੇ ਹਵਨ ਦੇ ਵਿੱਚ ਮਾਤਾ ਖੁਦ ਬੰਦੇ ਨੂੰ ਆਪਣਾ ਆਸ਼ੀਰਵਾਦ ਦਿੰਦੀ ਹੈ। ਜੇ ਇਹ ਹਵਨ ਤੁਸੀਂ ਮੰਨ ਲਓ ਹਫਤੇ ਦੇ ਵਿੱਚ, ਜਿੱਦਾਂ ਅਸੀਂ ਪਿੱਛੇ ਸ਼ੁਰੂ ਦੱਸਿਆ ਕਿ ਵੀਡੀਓ ਦੇ ਵਿੱਚ ਕਿ ਤੁਸੀਂ ਸ਼ਨੀਵਾਰ ਦੇ ਸ਼ਨੀਵਾਰ ਹਵਨ ਅਗਰ ਇਹ ਵਾਲਾ ਘਰ ਦੇ ਵਿੱਚ ਕਰਦੇ ਹੋ, ਸ਼ਨੀਵਾਰ ਵੀ ਹੋਵੇ ਜਾਂ ਮੰਗਲਵਾਰ ਹੋਵੇ, ਤੁਸੀਂ ਮਾਤਾ ਦਾ ਇਹ ਜਿਹੜਾ ਹਵਨ ਹੈ ਅਗਰ ਤੁਸੀਂ ਘਰ ਦੇ ਵਿੱਚ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚੋਂ ਕੋਈ ਵੀ ਨੈਗੇਟਿਵਿਟੀ ਜਿਹੜੀ ਹੈ ਨਹੀਂ ਰਹੇਗੀ। ਸਾਰੀ ਨੈਗੇਟਿਵ ਐਨਰਜੀ ਨੂੰ, ਭੂਤਾਂ ਪ੍ਰੇਤਾਂ ਨੂੰ, ਕੋਈ ਵੀ ਚੀਜ਼ਾਂ ਨੂੰ ਕੱਟ ਦੇਗੀ ਤੇ ਘਰ ਦੇ ਵਿੱਚ ਪਹਿਰਾ ਲੱਗ ਜਾਏਗਾ ਮਾਤਾ ਦਾ। ਇਹਨੂੰ ਉੱਦਾਂ ਵੀ ਕੀਤਾ ਜਾਂਦਾ ਆ, ਸ਼ਨੀਵਾਰ ਤੇ ਮੰਗਲਵਾਰ ਵੀ ਕਰ ਸਕਦੇ ਹੋ ਔਰ ਇਹਨੂੰ ਮੱਸਿਆ ਤੇ ਵੀ ਤੁਸੀਂ ਕਰ ਸਕਦੇ ਹੋ ਤੇ ਹੁਣ ਨਰਾਤਿਆਂ 'ਚ ਵੀ ਇਹ ਕੀਤੀ ਜਾਂਦੀ ਹੈ ਹਵਨ ਦੀ ਵਿਧੀ। ਇਸ ਕਰਕੇ ਦੇ ਰਹੇ ਹਾਂ ਕਿ ਨਵਰਾਤਰੇ ਨਿਕਲਦੇ ਜਾ ਰਹੇ ਨੇ ਤੇ ਹਵਨ ਤੁਸੀਂ ਕਰ ਸਕਦੇ ਹੋ, ਤਾਂ ਤੁਹਾਨੂੰ ਦੇਖ ਲੈਣਾ ਤੁਸੀਂ, ਬਹੁਤ ਵਧੀਆ ਹਵਨ ਦੀ ਵਿਧੀ ਹੈ। ਤੇ ਨਾਲ ਤੁਹਾਨੂੰ ਮੰਤਰ ਵੀ ਜਿਹੜਾ ਦੇਵਾਂਗੇ ਉਹਨੂੰ ਵੀ ਤੁਸੀਂ ਜਪ ਕੇ ਪਹਿਲਾਂ ਉਹਨੂੰ ਇੱਕ ਸੌ ਅੱਠ ਵਾਰ ਤੁਸੀਂ ਉਸ ਮੰਤਰ ਨੂੰ ਜਪ ਲੈਣਾ, ਕਿਉਂ ਕਰਕੇ ਨਰਾਤੇ ਚੱਲਦੇ ਨੇ, ਮੰਤਰ ਸਿੱਧ ਹੋ ਜਾਊਗਾ। ਮੰਤਰ ਦੇ ਵਿੱਚ ਕੋਈ ਉਹ ਨਹੀਂ ਹੈਗਾ, ਮੰਤਰ ਚੱਲਣ ਵਾਲਾ ਮੰਤਰ ਦਿੱਤਾ ਤੁਹਾਨੂੰ, ਕੰਮ ਕਰੇਗਾ। ਜਦੋਂ ਹਵਨ ਕਰੋਗੇ ਤੇ ਹਵਨ ਦੇ ਵਿੱਚ ਤੁਹਾਨੂੰ ਆਪਣੇ ਆਪ ਪਤਾ ਚੱਲੂਗਾ ਜਦੋਂ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਊਗੀ। ਤੇ ਪਹਿਲਾਂ ਤੁਸੀਂ ਇਹ ਮੰਤਰ ਸੁਣ ਲਓ ਜਿਹਦੇ ਨਾਲ ਇਹ ਹਵਨ ਕਰਨਾ ਹੈ। ਮੰਤਰ ਛੋਟਾ ਜਿਹਾ ਹੈ, ਓਮ ਦੁਰਗਾਏ ਨਮः ਸਵਾਹਾ, ਓਮ ਦੁਰਗਾਏ ਨਮः ਸਵਾਹਾ, ਬਸ ਇੰਨਾ ਹੀ ਕਹਿਣਾ ਆ। ਓਮ ਦੁਰਗਾਏ ਨਮः ਸਵਾਹਾ ਕਹਿ ਕੇ ਤੁਸੀਂ ਜਿਹੜੀ ਹਵਨ ਹੈ ਉਹ ਹਵਨ ਕੁੰਡ ਜਿਹੜਾ ਤੁਸੀਂ ਬਣਾਓਗੇ ਹਵਨ ਦੇ ਵਿੱਚ ਤੇ ਉਹ ਪਾਉਂਦੇ ਰਹਿਣਾ ਥੋੜ੍ਹਾ ਥੋੜ੍ਹਾ ਕਰਕੇ। ਤੇ ਇਹਦੀਆਂ ਤੁਸੀਂ ਰੋਜ਼ ਦੀ ਇੱਕ ਮਾਲਾ, ਜਿੱਦਾਂ ਹਵਨ ਦੀ ਜਿਹੜੀਆਂ ਆਹੂਤੀਆਂ ਆਪਾਂ ਕਹਿੰਦੇ ਹਾਂ ਹਵਨ ਦੀਆਂ ਦੇਣੀਆਂ, ਉਹ ਇੱਕ ਮਾਲਾ ਰੋਜ਼ ਦੀ ਦੇਣੀ ਆ ਨਰਾਤਿਆਂ 'ਚ। ਸ਼ਨੀਵਾਰ ਦੇ ਸ਼ਨੀਵਾਰ ਕਰਦੇ ਹੋ ਤਾਂ ਤਿੰਨ ਮਾਲਾ ਕਰ ਲਓ, ਦੋ ਕਰ ਲਓ, ਇਹਦੀ ਹਵਨ ਕਰ ਲਓਗੇ ਤਾਂ ਘਰ ਦੇ ਵਿੱਚ ਬਹੁਤ ਵਾਧਾ ਹੁੰਦਾ ਆ। ਤੁਸੀਂ ਪਹਿਲਾਂ ਮੇਰੇ ਤੋਂ ਹੁਣ ਜਿਹੜਾ ਇਹਦੇ ਵਿੱਚ ਹਵਨ ਦਾ ਜਿਹੜਾ ਸਮਾਨ ਹੈ ਉਹ ਲੱਗਣਾ ਜਿਹੜਾ, ਉਹ ਤੁਹਾਨੂੰ ਪਹਿਲਾਂ ਤਾਂ ਮੈਂ ਦੱਸ ਦੇਵਾਂ, ਕਿਉਂ ਕਰਕੇ ਇਹਦੇ ਨਾਲ ਹੀ ਤਾਂ ਸਾਰਾ ਜਿਹੜਾ ਕੰਮ ਹੋਣਾ ਆ। ਪਹਿਲਾਂ ਤਾਂ ਤੁਸੀਂ ਇੱਕ ਹਵਨ ਕੁੰਡ ਲੈਣਾ ਆ, ਉਹ ਬਾਜ਼ਾਰ ਤੋਂ ਅੱਜ ਕੱਲ੍ਹ ਮਿਲ ਜਾਂਦਾ, ਛੋਟੇ ਜਿਹੇ ਮਿਲ ਜਾਂਦੇ ਆ। ਤੇ ਹਵਨ ਕੁੰਡ ਲੈਣ ਕੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਧੋ ਲੈਣਾ, ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਉਹਨੂੰ ਸ਼ੁੱਧ ਕਰ ਲੈਣਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਉਸ ਹਵਨ 'ਤੇ ਤੁਸੀਂ ਕੁੰਡ ਦੇ ਉੱਤੇ ਸਵਾਸਤਿਕ ਦਾ ਨਿਸ਼ਾਨ ਬਣਾ ਦੇਣਾ ਆ, ਠੀਕ ਹੈ। ਜੇ ਸਵਾਸਤਿਕ ਦਾ ਨਿਸ਼ਾਨ ਨਹੀਂ ਬਣਾਉਣਾ ਤਾਂ ਉੱਤੇ ਸਿਰਫ ਟਿੱਕਾ ਲਾ ਦਿਓ ਸੰਦੂਰ ਦਾ, ਤਾਂ ਤਾਂ ਵੀ ਕੋਈ ਦਿੱਕਤ ਨਹੀਂ। ਤੇ ਗੰਗਾ ਜਲ ਦੇ ਨਾਲ ਆਲੇ ਦੁਆਲੇ ਛਿੜਕਾਅ ਕਰ ਲੈਣਾ ਆ। ਤੇ ਇਹਦੇ ਵਿੱਚ ਜਿੱਦਾਂ ਹਵਨ ਦੀ ਸਮੱਗਰੀ ਬਾਜ਼ਾਰੋਂ ਮਿਲ ਜਾਂਦੀ ਥੋੜ੍ਹੀ ਜਿਹੀ, ਉਹ ਲੈਣੀ ਆ। ਤੇ ਇਹਦੇ ਵਿੱਚ ਤੁਸੀਂ ਪਾਈਆ ਖੰਡ ਖੰਡ ਪਾ ਲੈਣੀ ਆ ਤੇ ਸੌ ਦੋ ਸੌ ਗ੍ਰਾਮ ਪਾਈਆ ਕੀ ਜੌਂ ਪਾ ਲੈਣੇ ਆ ਤੇ ਥੋੜ੍ਹੀ ਜਿਹੀ ਕਪੂਰ ਪਾ ਲੈਣੀ ਆ, ਦੇਸੀ ਘਿਓ ਤੇ ਕਾਲੇ ਤਿਲ, ਠੀਕ ਹੈ, ਇਹ ਚੀਜ਼ਾਂ ਪੈਣੀਆਂ। ਖੰਡ ਪਾਈਆ ਖੰਡ, ਪਾਈਆ ਜੌਂ, ਥੋੜ੍ਹੀ ਜਿਹੀ ਕਪੂਰ, ਦੇਸੀ ਘਿਓ ਥੋੜ੍ਹਾ ਜਿਹਾ, ਕਾਲੇ ਤਿਲ ਲੈ ਲਿਓ ਸੌ ਕੁ ਗ੍ਰਾਮ ਤੇ ਹਵਨ ਕੁੰਡ ਜਿਹੜਾ ਉਹਦੇ ਵਿੱਚ ਉਹ ਜ਼ਰੂਰੀ ਹੈ ਤੁਹਾਨੂੰ, ਠੀਕ ਹੈ। ਇਸ ਸਮਾਨ ਨੂੰ ਜਿਹੜਾ ਤੁਹਾਨੂੰ ਐਕਸਟਰਾ ਸਮਾਨ ਲਿਖਾਇਆ, ਉਸ ਜਿਹੜਾ ਬਾਜ਼ਾਰੋਂ ਤੁਸੀਂ ਹਵਨ ਦੀ ਵੀ ਉਹ ਲਿਆਣੀ ਆ ਸਮੱਗਰੀ, ਉਹਦੇ ਵਿੱਚ ਮਿਕਸ ਕਰ ਲੈਣਾ, ਘਿਓ ਵੀ ਸਾਰਾ ਵਿੱਚ ਪਾ ਦੇਣਾ।
ਘਿਓ ਨੂੰ ਪੂਰਾ, ਉਸ ਸਮੱਗਰੀ ਨੂੰ ਪੂਰਾ ਘਿਓ ਪਾ ਕੇ ਵਿੱਚ ਤਿਆਰ ਕਰ ਲੈਣਾ। ਤਿਆਰ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਹਵਨ ਸ਼ੁਰੂ ਕਰਨਾ, ਹਵਨ ਕਰਨ ਤੋਂ ਪਹਿਲਾਂ ਕੁਛ ਨਿਯਮ ਹੁੰਦੇ ਆ, ਉਹ ਜ਼ਰੂਰ ਨਿਭਾਉਣੇ ਪੈਂਦੇ ਆ, ਤਾਂ ਹੀ ਕੰਮ ਸਿਰੇ ਚੜ੍ਹਦਾ ਆ, ਠੀਕ ਹੈ। ਜਦੋਂ ਹਵਨ ਤੇ ਬੈਠਣਾ, ਥੋੜ੍ਹਾ ਜਿਹਾ ਗੰਗਾ ਜਲ ਹੱਥ ਤੇ ਲੈ ਕੇ ਪਹਿਲਾਂ ਤਾਂ ਤੁਸੀਂ ਉਹਨੂੰ ਪੀਣਾ ਆ, ਫਿਰ ਆਪਣੇ ਉਹਨਾਂ ਹੱਥ ਧੋਣ ਤੋਂ ਬਾਅਦ ਆਪਣੇ ਪਿੱਛੇ ਸੁੱਟ ਦੇਣਾ, ਛਿੜਕਾਅ ਕਰ ਲੈਣਾ ਆਪਣੇ ਸਰੀਰ ਤੇ, ਆਪਣਾ ਸ਼ੁੱਧੀਕਰਨ ਕਰ ਲੈਣਾ। ਉਸ ਤੋਂ ਬਾਅਦ ਆਲੇ ਦੁਆਲੇ ਜਿੱਥੇ ਬਹਿਣਾ ਉੱਥੇ ਵੀ ਛਿੜਕਾ ਲੈਣਾ। ਸਭ ਤੋਂ ਪਹਿਲਾਂ ਤੁਸੀਂ ਗਣੇਸ਼ ਜੀ ਦਾ ਨਾਂ ਲੈ ਕੇ ਥੋੜ੍ਹਾ ਜਿਹਾ ਜਲ ਉਹਨਾਂ ਦੇ ਨਾਂ ਦਾ ਛੱਡਣਾ, ਫਿਰ ਆਪਣੇ ਪੂਰਵਜਾਂ ਦਾ, ਬਜ਼ੁਰਗਾਂ ਦਾ ਨਾਂ ਦਾ ਛੱਡਣਾ, ਫਿਰ ਦੇਵੀ ਦੇਵਤਿਆਂ ਦੇ ਨਾਂ ਦਾ ਛੱਡਣਾ, ਤੇਤੀ ਕਰੋੜ ਦੇਵੀ ਦੇਵਤਿਆਂ ਦੇ ਨਾਂ ਦਾ ਛੱਡ ਦੇਣਾ। ਤੇ ਇਸੇ ਤਰ੍ਹਾਂ ਤੁਸੀਂ ਚਾਰੇ ਕੋਨਿਆਂ ਦੇ ਵਿੱਚ ਵੀ ਛੱਡ, ਚਾਰ ਕੋਨਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਜਲ ਛੱਡ ਕੇ ਚਾਰੋਂ ਕੋਨੇ ਸ਼ੁੱਧ ਕਰ ਲੈਣੇ ਆ। ਫਿਰ ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਹਵਨ ਦੀ ਸਮੱਗਰੀ ਜਿਹੜੀ ਹੈ, ਜਿਹੜਾ ਹਵਨ ਆ ਉਹ ਮਿਕਸ ਕੀਤਾ ਹੋਇਆ, ਉਹ ਤੁਸੀਂ ਥੋੜ੍ਹਾ ਜਿਹਾ ਜਿਸ ਤਰ੍ਹਾਂ ਚੀਚੀ ਉਂਗਲੀ ਦੇ ਨਾਲ ਦੀ ਜਿਹੜੀ ਉਂਗਲ ਆ ਉਹਦੇ ਨਾਲ ਉਹਦੇ ਨਾਲ ਹੀ ਚੱਕਣਾ ਹਵਨ ਦੀ ਸਮੱਗਰੀ ਨੂੰ, ਥੋੜ੍ਹਾ ਥੋੜ੍ਹਾ ਕਰਕੇ ਉਹਦੇ ਵਿੱਚ ਅੱਗ ਜਲਾ ਲੈਣੀ ਆ। ਲੱਕੜ ਦੀ ਜਿਹੜੀ ਅਨਾਰ ਅੰਬ ਅੰਬ ਦੀ ਲੱਕੜ ਲੈਣੀ ਆ, ਠੀਕ ਹੈ, ਅੰਬ ਦੀ ਲੱਕੜ ਲੈਣੀ ਆ, ਉਹਦੇ 'ਚ ਹਵਨ ਕਰਨਾ, ਇੰਨਾ ਧਿਆਨ ਰੱਖ ਲੈਣਾ। ਤੇ ਥੋੜ੍ਹੀ ਥੋੜ੍ਹੀ ਤੁਸੀਂ ਉਹਦੇ ਵਿੱਚ ਪਾਉਂਦੇ ਰਹਿਣਾ ਤੇ ਮਾਤਾ ਦਾ ਨਾਮ ਜਿਹੜਾ ਮੰਤਰ ਤੁਹਾਨੂੰ ਦੱਸਿਆ ਉਹ ਜਪਦੇ ਜਪਦੇ ਥੋੜ੍ਹਾ ਥੋੜ੍ਹਾ ਪਾਉਂਦੇ ਰਹਿਣਾ। ਉੱਦਾਂ ਹੀ ਉੱਦਾਂ ਕਰ ਕਰਕੇ ਤੁਸੀਂ ਰੋਜ਼ ਦੀ ਨਰਾਤਿਆਂ 'ਚ ਇੱਕ ਮਾਲਾ ਕਰ ਲੈਣੀ ਆ, ਤੇ ਜੇ ਸ਼ਨੀਵਾਰ ਕਰਨਾ ਆ ਤੇ ਦੋ ਮਾਲਾ ਜਾਂ ਤਿੰਨ ਮਾਲਾ ਦੀ ਇਹਦੀ ਹਵਨ ਕਰਨਾ। ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੱਦਾਂ ਬਰਕਤਾਂ ਪੈਂਦੀਆਂ ਇਸ ਹਵਨ ਦੇ ਨਾਲ। ਤੇ ਦੋਸਤੋ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।